ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਿਮਰ ਫਰੋਮ Sidhu Creation, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel ਦੇ ਉੱਪਰ। ਅੱਜ ਆਪਾਂ ਤੁਹਾਨੂੰ ਕੀ ਹੈ ਪਲਾਜ਼ੋ, ਕੱਲ੍ਹ ਆਪਾਂ ਪਲਾਜ਼ੋ ਦੀ ਕਟਿੰਗ ਬਾਰੇ ਤੁਹਾਨੂੰ ਦੱਸਿਆ ਸੀ, ਅੱਜ ਆਪਾਂ ਉਹਦੀ ਸਿਲਾਈ ਬਾਰੇ ਤੁਹਾਨੂੰ ਦੱਸਾਂਗੇ ਕਿ ਉਹਨੂੰ ਕਿੱਦਾਂ ਕਿੱਦਾਂ ਆਪਾਂ ਨੇ ਸਿਲਾਈ ਕਰਨਾ। ਪਹਿਲਾਂ ਆਪਾਂ ਇਹਦੀ ਕਟਿੰਗ ਤਾਂ ਕਰ ਲਈ ਹੈ ਪਲਾਜ਼ੋ ਦੀ। ਆਪਾਂ ਨੇ ਕੀ ਹੈ ਫਰੰਟ ਹੈ ਜਿਹੜਾ ਉਹ ਥੋੜ੍ਹਾ ਆਪਾਂ ਮਤਲਬ ਛੋਟਾ ਰੱਖਦੇ ਹਾਂ ਪਲਾਜ਼ੋ ਦਾ, ਜਿਹੜੀ ਬੈਕ ਵਾਲੀ ਸਾਈਡ ਉਹ ਵੱਡੀ ਰੱਖਦੇ ਹਾਂ। ਹੁਣ ਆਪਾਂ ਕੀ ਹੈ ਜਿਸ ਤਰ੍ਹਾਂ ਕੱਟਿਆ ਹੋਇਆ ਉੱਦਾਂ ਹੀ ਆਪਾਂ ਇਹਨੂੰ ਸਿਲਾਈ ਕਰਨਾ ਸਟਾਰਟ ਕਰਾਂਗੇ। ਇੱਦਾਂ ਆਸਣ ਹੈ ਜਿਹੜਾ, ਇਹਨੂੰ ਪਹਿਲਾਂ ਆਸਣ ਵਾਲੀ ਸਿਉਣ ਹੈ ਜਿਹੜੀ ਇਹ ਤੋਂ ਸਟਾਰਟ ਕਰਾਂਗੇ ਆਪਾਂ। ਸਭ ਤੋਂ ਪਹਿਲਾਂ ਇਹ ਸਿਉਣ ਲਗਾਉਣੀ ਹੈ ਇਸ ਤਰ੍ਹਾਂ, ਇੱਕੋ ਜਿਹੀ ਸਿਉਣ ਲਗਾਉਂਦੇ ਜਾਵਾਂਗੇ। ਇੱਦਾਂ ਨਹੀਂ ਹੈਗਾ ਕਿ ਉੱਪਰੋਂ ਆਪਾਂ ਨੇ ਚੌੜੀ ਸਿਉਣ ਲਾ ਕੇ ਨੀਚੋਂ ਬਰੀਕ ਕਰਨੀ ਆ, ਇੱਦਾਂ ਨਹੀਂ, ਆਪਾਂ ਇੱਕੋ ਜਿਹੀ ਸਿਉਣ ਆ ਜਿਹੜੀ ਇੱਕੋ ਜਿਹੀ ਲਗਾਉਂਦੇ ਜਾਣਾ। ਥੋੜ੍ਹੀ ਜਿਹੀ ਤੋਂ ਆਪਾਂ ਦੂਰੀ ਕਰ ਦਾਂਗੇ ਇਸ ਤਰ੍ਹਾਂ। ਸਭ ਤੋਂ ਪਹਿਲਾਂ ਕੀ ਹੈ ਪਲਾਜ਼ੋ ਦਾ ਆਪਾਂ ਨੇ ਆਸਣ ਜੜਨਾ ਇੱਦਾਂ, ਜਿੱਦਾਂ ਇਹ ਵਾਲਾ ਆਪਾਂ ਆਸਣ ਜੜ ਲਿਆ। ਇਹ ਕੀ ਹੈ ਫਰੰਟ ਸਾਈਡ ਹੋ ਗਈ ਪਲਾਜ਼ੋ ਦੀ, ਉਹਨੂੰ ਆਪਾਂ ਨੇ ਸਿਲਾਈ ਕਰ ਲਿਆ। ਹੁਣ ਆਪਾਂ ਜਿਹੜਾ ਬੈਕ ਹੈਗਾ ਇਹਨੂੰ ਸਿਲਾਈ ਕਰਾਂਗੇ। ਬੈਕ ਦਾ ਵੀ ਉਸੇ ਤਰ੍ਹਾਂ ਜਿੱਦਾਂ ਹੀ ਆਸਣ ਆ, ਆਪਾਂ ਆਸਣ ਹੀ ਜੜਾਂਗੇ। ਇੱਦਾਂ ਆਪਾਂ ਇਹਦੇ ਉੱਪਰ ਸਿਉਣ ਲਗਾਈ ਜਾਵਾਂਗੇ। ਉਸੇ ਤਰ੍ਹਾਂ ਆਪਾਂ ਦੂਜੀ ਸਾਈਡ ਸਿਉਣ ਲਗਾਵਾਂਗੇ, ਆਸਣ ਵਾਲੀ ਸਿਉਣ ਹੈ ਜਿਹੜੀ। ਆਹ ਦੇਖੋ ਇੱਦਾਂ ਆਪਾਂ ਨੇ ਕੀ ਆਸਣ ਵਾਲੀ ਸਿਉਣ ਹੈ ਜਿਹੜੀ ਪਲਾਜ਼ੋ ਦੀ ਫਰੰਟ ਤੇ ਬੈਕ ਦੋਨੇ ਇੱਦਾਂ ਲਗਾ ਲਾਂਗੇ ਆਪਾਂ। ਇਹਨਾਂ ਨੂੰ ਕੀ ਆਪਾਂ ਇੰਟਰਲੋਕ ਕਰ ਲਾਂਗੇ ਇਹ ਵਾਲੀ ਚੀਜ਼ ਨੂੰ। ਉਸ ਤੋਂ ਬਾਅਦ ਕੀ ਆਪਾਂ ਨੇ ਜਦੋਂ ਆਪਾਂ ਨੇ ਆਸਣ ਜੜ ਲਿਆ ਦੋਨਾਂ ਪੱਲਿਆਂ ਦਾ ਫਰੰਟ ਤੇ ਬੈਕ, ਹੁਣ ਆਪਾਂ ਨੇ ਇਹਦੇ ਜੇਬਾਂ ਲਗਾਉਣੀਆਂ। ਤੁਹਾਨੂੰ ਜੇਬਾਂ ਲਗਾਉਣ ਬਾਰੇ ਦੱਸਾਂਗੇ। ਅਗਰ ਜੇਬਾਂ ਨਹੀਂ ਲਾਉਣੀਆਂ ਤਾਂ ਆਪਾਂ ਕੀ ਸਾਈਡਾਂ ਤੋਂ ਬਸ ਸਿੱਧੀਆਂ ਸਿਉਣਾ ਲਗਾ ਦਾਂਗੇ, ਉਸ ਤੋਂ ਬਾਅਦ ਇਲਾਸਟਿਕ ਲੱਗ ਜਾਂਦੀ। ਹੁਣ ਆਪਾਂ ਇਹਦੀ ਕੀ ਜੇਬਾਂ ਲਗਾਵਾਂਗੇ। ਜੇਬਾਂ ਲਗਾਉਣ ਲਈ ਇਹ ਤਾਂ ਆਪਣਾ ਹੋ ਗਿਆ ਬੈਕ ਪਲਾਜ਼ੋ, ਇਹਨੂੰ ਸਾਈਡ ਤੇ ਰੱਖ ਦਾਂਗੇ। ਜੇਬਾਂ ਆਪਾਂ ਕੀ ਫਰੰਟ ਤੇ ਲਗਾਵਾਂਗੇ।
ਹਾਂਜੀ, ਹੁਣ ਤੁਹਾਨੂੰ ਆਪਾਂ ਦੱਸਾਂਗੇ ਕਿ ਪਲਾਜ਼ੋ ਦੇ ਜੇਬਾਂ ਆਪਾਂ ਕਿੱਦਾਂ ਲਗਾਉਣੀਆਂ ਨੇ। ਇਹ ਪਲਾਜ਼ੋ ਹੋ ਗਿਆ, ਇਹਨੂੰ ਕੀ ਇੱਦਾਂ ਹੀ ਫੋਲਡ ਕਰ ਲਿਆ ਆਪਾਂ ਨੇ। ਫਸਟ ਦੇਖਣਾਗਾ ਆਪਾਂ ਫਰੰਟ ਪਲਾਜ਼ੋ, ਫਰੰਟ ਸਾਈਡ ਹੀ ਆਪਾਂ ਪਾਕਟ ਲਗਾਉਣੇ ਹੁੰਦੇ ਹੈਗੇ ਪਲਾਜ਼ੋ ਦੀ, ਇਹ ਧਿਆਨ ਰੱਖਣਾ ਬੈਕ ਤੇ ਨਹੀਂ ਲਗਾਉਣੀ, ਫਰੰਟ ਤੇ ਲਗਾਉਣੀ ਆ। ਪਹਿਲਾਂ ਤਾਂ ਆਪਾਂ ਕੀ ਕਰਾਂਗੇ, ਇੰਨਾ ਕੁ ਆਪਾਂ ਇਲਾਸਟਿਕ ਦਾ ਉੱਪਰ ਛੱਡ ਕੇ ਉਦੋਂ ਨੀਚੇ ਆ ਦੋਨੋਂ ਪਾਕਟ ਆ ਇੱਦਾਂ ਰੱਖ ਕੇ ਆਪਾਂ ਨੇ ਨਿਸ਼ਾਨ ਲਗਾਉਣੇ ਇੱਥੇ ਦਾ, ਸਿਰਫ ਇੰਨਾ ਕੁ ਥਾਂ ਛੱਡ ਲਾਂਗੇ ਆਪਾਂ। ਤੁਸੀਂ ਮਿਣ ਕੇ ਵੀ ਲਗਾ ਸਕਦੇ ਹੋ ਦੋ ਕੁ ਇੰਚ, ਇਸ ਤਰ੍ਹਾਂ ਦੋ ਕੁ ਇੰਚ ਛੱਡ ਕੇ। ਇੱਥੋਂ ਆਪਾਂ ਕੀ ਛੇ ਜੇਬ ਦਾ ਨਿਸ਼ਾਨ ਲਗਾ ਲਿਆ ਛੇ। ਹੁਣ ਇੱਥੋਂ ਇੱਥੇ ਤੱਕ ਆਪਾਂ ਕੱਟ ਲਗਾ ਦਾਂਗੇ। ਛੇ ਸਾਢੇ ਛੇ ਤੁਸੀਂ ਆਪਦੇ ਅਕੋਰਡਿੰਗ ਰੱਖ ਸਕਦੇ ਹੋ, ਇਸ ਤੋਂ ਜ਼ਿਆਦਾ ਨਹੀਂ ਰੱਖ ਸਕਦੇ। ਆਪਾਂ ਇਹਨਾਂ ਦੇ ਇੱਥੇ ਨਿਸ਼ਾਨ ਲਗਾ ਦਾਂਗੇ, ਇਸ ਤਰ੍ਹਾਂ ਨਿੱਕੇ ਨਿੱਕੇ ਕੱਟ ਪਾ ਦਾਂਗੇ ਤਾਂ ਜੋ ਆਪਾਂ ਨੂੰ ਕੀ ਆ ਪਤਾ ਲੱਗ ਜੂ ਵੀ ਜੇਬ ਆਪਾਂ ਦੋਨੋਂ ਸਾਈਡ ਇੱਥੇ ਜੜਨੀ ਆ। ਜੇਬ ਜੜਨ ਤੋਂ ਪਹਿਲਾਂ ਆਪਾਂ ਕੀ ਆਹ ਵਾਲੀ ਜੇਬ ਆ, ਜਿੱਦਾਂ ਮੈਂ ਤੁਹਾਨੂੰ ਖੋਲ ਕੇ ਦਿਖਾਉਣੀ ਆ, ਇਹ ਜੇਬ ਆ ਇੱਦਾਂ, ਇਹਨੂੰ ਇੱਦਾਂ ਹੀ ਫੋਲਡ ਕਰਕੇ ਬਾਹਰ ਪੁੱਠੀ ਸਾਈਡ ਹੋਣੀ ਚਾਹੀਦੀ ਆ, ਅੰਦਰ ਆਪਾਂ ਸਿੱਧੀ ਸਾਈਡ ਰੱਖ ਕੇ ਪਹਿਲਾਂ ਆਪਾਂ ਇੱਧਰ ਸਿਉਣ ਲਗਾ ਕੇ ਦਿਖਾਉਣੀ ਤੁਹਾਨੂੰ। ਪਹਿਲਾਂ ਇੱਧਰ ਸਿਉਣ ਲੱਗੂਗੀ, ਉਸ ਤੋਂ ਬਾਅਦ ਦੋਨਾਂ ਤੇ ਸਿਉਣ ਲਗਾ ਕੇ ਫਿਰ ਆਪਾਂ ਉਹਦੇ ਨਾਲ ਅਟੈਚ ਕਰਾਂਗੇ। ਹਾਂਜੀ, ਹੁਣ ਆਪਾਂ ਕੀ ਕਰਾਂਗੇ ਤੇ ਇੱਕ ਆਹ ਜੇਬ ਹੋ ਗਈ, ਇਹਨੂੰ ਕੀ ਆ ਪੁੱਠੀ ਸਾਈਡ ਇੱਦਾਂ ਹੀ ਆਪਾਂ ਸਿਉਣ ਲਗਾਵਾਂਗੇ। ਇੱਥੇ ਇੱਥੇ ਸਿਉਣ ਲਗਾ ਕੇ ਇੱਦਾਂ ਹੀ ਕਰ ਦਾਂਗੇ। ਇਹ ਸਿਉਣ ਆਪਾਂ ਦੂਰੀ ਕਰ ਦਾਂਗੇ। ਕਈ ਵਾਰ ਆਪਾਂ ਫੋਨ ਵਗੈਰਾ ਪਾਉਣੇ ਕੋਈ ਚੀਜ਼ ਭਾਰੀ ਚੀਜ਼ ਨਾਲ ਜੇਬ ਵਾਲੀ ਸਿਉਣ ਆ ਜਿਹੜੀ ਖੁੱਲ੍ਹ ਨਾ ਜਾਵੇ। ਇੱਦਾਂ ਦੂਰੀ ਸਿਉਣ ਲਗਾ ਲਈ। ਇੱਦਾਂ ਹੀ ਆਪਾਂ ਦੂਸਰੀ ਪਾਕਟ 'ਤੇ ਲਗਾਵਾਂਗੇ। ਅਗਰ ਦੋ ਲਗਾ ਰਹੇ ਹਾਂ, ਉਹ ਆਪਣੀ ਮਰਜ਼ੀ ਹੁੰਦੀ ਆਪਣੀ ਵੀ ਇੱਕ ਲਗਾਉਣੀ ਆ ਪਲਾਜ਼ੋ ਦੀ ਪਾਕਟ ਜਾਂ ਦੋ ਲਗਾਉਣੀ ਆ। ਇਹਦੀ ਸਿਉਣ ਵੀ ਆਪਾਂ ਦੂਰੀ ਕਰ ਦਾਂਗੇ। ਇੱਕ ਧਾਗੇ ਨਾਲ ਦੀ ਨਾਲ ਕੱਟ ਦਿਆ ਕਰੋ, ਧਾਗੇ ਕੱਟਣ ਨਾਲ ਕੀ ਹੈ ਕੱਪੜੇ ਦੀ ਸਫਾਈ ਬਹੁਤ ਆਉਂਦੀ ਆ। ਇਹ ਵੀ ਆਪਾਂ ਧਾਗਾ ਕੱਟ ਦਾਂਗੇ। ਆਹ ਦੇਖੋ, ਇਹਦੀ ਕੀ ਆ ਸਿੱਧੀ ਸਾਈਡ ਆ ਜਿਹੜੀ ਉਹ ਅੰਦਰ ਆ, ਪੁੱਠੀ ਸਾਈਡ ਤੇ ਆਪਾਂ ਨਿਸ਼ਾਨ ਆਹ ਸਿਉਣ ਲਗਾਵਾਂਗੇ। ਸਿਉਣ ਲਗਾਉਣ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹਨੂੰ ਅਟੈਚ ਕਿਵੇਂ ਕਰਨਾ। ਪਲਾਜ਼ੋ ਹੋ ਗਿਆ, ਜਿੱਦਾਂ ਪਲਾਜ਼ੋ ਹੋ ਗਿਆ, ਇੱਥੇ ਆਪਾਂ ਨੇ ਆਹ ਦੇਖੋ ਨਿੱਕੇ ਨਿੱਕੇ ਕੱਟ ਲਾ ਲਏ ਸੀ ਆਪਾਂ ਨੇ। ਆਪਾਂ ਨੂੰ ਜੇਬ ਦਾ ਪਤਾ ਲੱਗ ਜਾਊ ਆਪਾਂ ਨੇ ਜੇਬ ਕਿੱਥੇ ਦੀ ਰੱਖਣੀ ਹੈ। ਮਤਲਬ ਉਸੇ ਤਰ੍ਹਾਂ ਹੀ ਆਪਾਂ ਜੇਬ ਤੇ ਲਗਾਏ ਸੀ। ਆਹ ਦੇਖੋ ਦੋਨਾਂ ਟੱਕਾਂ ਨੂੰ ਇੱਦਾਂ ਸੇਮ ਕਰ ਦਾਂਗੇ ਆਪਾਂ।
ਇਸ ਤਰ੍ਹਾਂ ਟੱਕ ਦੇ ਉੱਪਰ ਟੱਕ ਰੱਖ ਲਾਂਗੇ। ਥੋੜਾ ਪ੍ਰਿੰਟਡ ਜਾਂ ਸੂਟ ਆ, ਤੁਹਾਨੂੰ ਸ਼ਾਇਦ ਕਲੀਅਰ ਨਾ ਦਿਖ ਰਿਹਾ ਹੋਵੇ। ਇੱਦਾਂ ਸੀ, ਇੱਕ ਇੱਧਰ ਕੱਟ ਲਗਾਇਆ ਸੀ, ਇੱਕ ਇੱਧਰ। ਪਲਾਜੋ ਦੀ ਸਿੱਧੀ ਸਾਈਡ ਜੇਬ ਜਿੱਦਾਂ ਹੀ ਆਪਾਂ ਨੇ ਸਿਉਣ ਲਗਾਈ ਹੈ ਪੁੱਠੀ ਸਾਈਡ ਉੱਦਾਂ ਹੀ ਰੱਖਣੀ ਹੈ, ਸਿੱਧੀ ਸਾਈਡ ਜੇਬ ਦੀ ਅੰਦਰ ਹੋਣੀ ਚਾਹੀਦੀ ਹੈ। ਤੇ ਆਪਾਂ ਇੱਦਾਂ ਕਰਕੇ ਤੇ ਸਿਉਣ ਲਗਾਵਾਂਗੇ, ਕਿਉਂਕਿ ਆਪਾਂ ਅੰਦਰ ਜਾ ਕੇ ਜੇਬ ਨੂੰ ਸਿੱਧੀ ਕਰਾਂਗੇ। ਇੱਦਾਂ ਬਰੀਕ ਜਿਹੀ ਸਿਉਣ ਲਗਾ ਦਾਂਗੇ ਪੈਰ ਪੈਰ ਦੀ। ਇਸ ਤਰ੍ਹਾਂ ਕੱਟ ਤੱਕ ਹੀ ਸਿਉਣ ਲਗਾਉਣੀ ਹੈ। ਕੱਟ ਆਪਾਂ ਤਾਂ ਹੀ ਲਗਾਇਆ ਆਪਾਂ ਨੂੰ ਪਤਾ ਲੱਗ ਜੇ ਵੀ ਆਪਾਂ ਨੇ ਜੇਬ ਕਿੱਥੋਂ ਤੱਕ ਲਗਾਉਣੀ ਹੈ। ਸਿਉਣ ਆਪਾਂ ਜਿਹੜੀ ਕੱਟ ਤੱਕ ਹੀ ਲਗਾਵਾਂਗੇ। ਇੱਦਾਂ ਦੇਖੋ ਆਪਾਂ ਨੇ ਆ ਜਿਹੜੇ ਕੱਟ ਲਗਾਏ ਸੀ ਉਹਨੇ ਉਹਨੇ ਥਾਵੇਂ ਆਪਾਂ ਨੇ ਸਿਉਣ ਲਗਾਤੀ। ਸਿਉਣ ਲਗਾਉਣ ਤੋਂ ਬਾਅਦ ਆਪਾਂ ਜੇਬ ਨੂੰ ਕੀ ਅੰਦਰਲੀ ਸਾਈਡ ਫੋਲਡ ਕਰ ਦਾਂਗੇ, ਅੰਦਰਲੀ ਸਾਈਡ ਇਹ ਮੁੜ ਜੂਗੀ, ਉਲਟਾ ਦਾਂਗੇ ਮਤਲਬ ਆਪਾਂ ਕੱਪੜਾ ਇਸ ਤਰ੍ਹਾਂ। ਇਸ ਤਰ੍ਹਾਂ ਉਲਟਾਵਾਂਗੇ ਤਾਂ ਜੇਬ ਜਿਹੜੀ ਪੁੱਠੀ ਸੀ ਹੁਣ ਇਹਨੂੰ ਆਪਾਂ ਸਿੱਧੀ ਕਰ ਲਾਂਗੇ। ਪੁੱਠੀ ਕਰਕੇ ਆਪਾਂ ਨੇ ਅਟੈਚ ਕਰਨੀ ਹੈ, ਬਾਅਦ ਚੋਂ ਸਿੱਧੀ ਕਰਨੀ ਕਿਉਂਕਿ ਅੰਦਰ ਜੇਬ ਆ ਜਿਹੜੀ ਸਿੱਧੀ ਆ ਜੂਗੀ। ਉਲਟਾਉਣ ਤੋਂ ਬਾਅਦ ਆ ਦੇਖੋ ਆਹ ਆਪਾਂ ਨੇ ਉਲਟਾ ਲਈ। ਆਹ ਵਾਲੀ ਚੀਜ਼ ਹੈ ਜਿਹੜੀ ਇੱਥੇ ਤੁਸੀਂ ਪ੍ਰੈਸ ਵੀ ਮਾਰ ਸਕਦੇ ਹੋ ਕੰਨੀ ਤੇ, ਤੇ ਇੱਦਾਂ ਹੱਥ ਨਾਲ ਵੀ ਸਹੀ ਕਰ ਸਕਦੇ ਹੋ। ਇੱਥੇ ਆਪਾਂ ਉਹ ਸਿਉਣ ਲਗਾਵਾਂਗੇ ਜਦੋਂ ਆਪਾਂ ਜੇਬ 'ਚ ਹੱਥ ਪਾਉਣੇ ਆ ਤਾਂ ਇੱਥੇ ਸਿਉਣ ਲੱਗੀ ਹੁੰਦੀ ਹੈ ਪੈਰ ਪੈਰ ਤੇ। ਹੁਣ ਉਹ ਵਾਲੀ ਸਿਉਣ ਲਗਾਵਾਂਗੇ ਇੱਥੇ। ਇੱਧਰੋਂ ਸਿਉਣ ਆ ਜਿਹੜੀ ਆਪਾਂ ਇੱਧਰੋਂ ਸਟਾਰਟ ਕਰਾਂਗੇ, ਇੱਧਰ ਨੂੰ ਲਿਜਾ ਕੇ ਇੱਧਰ ਨੂੰ ਸਿਉਣ ਲਗਾਵਾਂਗੇ ਇਸ ਤਰ੍ਹਾਂ। ਬਹੁਤ ਹੀ ਸੌਖੀ ਆ ਜੇਬ ਦੇ ਪੋਕਟ ਤੇ, ਮਤਲਬ ਪਲਾਜ਼ੋ ਦੇ ਆਪਾਂ ਜੇਬ ਲਗਾਉਣੀ ਜਿਹੜੀ ਕੀ ਆ ਬਹੁਤ ਹੀ ਸੌਖੀ ਆ। ਇਸ ਤਰ੍ਹਾਂ ਸਿਉਣ ਸਿਉਣ ਇਹ ਵੀ ਕੱਟ ਤੱਕ ਹੀ ਲਗਾਵਾਂਗੇ, ਜਿੱਥੋਂ ਤੱਕ ਆਪਾਂ ਨੇ ਕੱਟ ਲਗਾਇਆ ਹੋਇਆ ਸਿੱਧਾ ਕੱਟ ਕਰਕੇ ਕੱਪੜਾ ਉੱਥੋਂ ਤੱਕ ਹੀ। ਹੁਣ ਆਪਾਂ ਇੱਧਰ ਬਾਹਰ ਕੱਢ ਦਾਂਗੇ ਸਿਉਣ ਨੂੰ। ਦੇਖੋ ਇੱਦਾਂ ਕਿੰਨੀ ਸਫਾਈ ਨਾਲ ਸਿਉਣ ਲੱਗੀ ਆ। ਹੁਣ ਜਿਹੜੇ ਧਾਗੇ ਆਪਾਂ ਇਹਨਾਂ ਨੂੰ ਕੱਟ ਦਾਂਗੇ। ਆਹ ਦੇਖੋ ਇੱਦਾਂ ਆਪਣੀ ਜੇਬ ਹੈ ਜਿਹੜੀ ਇੱਕ ਸਾਈਡ ਤਾਂ ਲੱਗ ਗਈ। ਆਹ ਵਾਲ ਆਹ ਦੇਖੋ ਇੱਦਾਂ ਆਪਾਂ ਹੱਥ ਪਾਉਣੇ ਹੁੰਦੇ ਆ। ਆਹ ਵਾਲੀ ਉਹ ਸਿਉਣ ਹੋ ਗਈ, ਆਹ ਜੇਬ ਹੋ ਗਈ ਅੰਦਰਲੀ ਸਾਈਡ। ਇਸੇ ਤਰ੍ਹਾਂ ਆਪਾਂ ਕੀ ਆ ਦੂਜੀ ਸਾਈਡ ਲਗਾ ਲਾਂਗੇ। ਹੁਣ ਹੁਣ ਆਪਾਂ ਇਹਦੇ ਜੋੜ ਲਗਾਵਾਂਗੇ। ਇੱਦਾਂ ਇਲਾਸਟਿਕ ਆਪ ਕੱਟ ਲਈ ਆ, ਹੁਣ ਆਪਾਂ ਇਹਦੇ ਜੋੜ ਲਗਾ ਲਾਂਗੇ। ਇੱਦਾਂ ਜੋੜ ਲਗਾਵਾਂਗੇ, ਜੋੜ ਸਮਾਰ ਕੇ ਲਗਾ ਲਾਂਗੇ। ਧਾਗੇ ਨਾਲ ਦੀ ਨਾਲ ਕੱਟ ਲਿਆ ਕਰੋ। ਇੱਦਾਂ ਇਲਾਸਟਿਕ ਹੈ ਜਿਹੜੀ ਆਪਾਂ ਇਹਦੇ ਜੋੜ ਲਾ ਲਿਆ। ਹੁਣ ਆਪਾਂ ਤੁਹਾਨੂੰ ਦੱਸਾਂਗੇ ਇਹਨੂੰ ਇਲਾਸਟਿਕ ਨੂੰ ਪਲਾਜੋ 'ਚ ਪਾਉਣ ਦਾ ਸੌਖਾ ਤਰੀਕਾ ਕੀ ਹੈਗਾ। ਇਲਾਸਟਿਕ ਦੇ ਆਪਾਂ ਚਾਰ ਹਿੱਸੇ ਕਰ ਲਾਂਗੇ। ਇੱਕ ਤਾਂ ਜਿੱਥੇ ਆਪਾਂ ਨੇ ਇਹ ਜੋੜ ਲਾਇਆ, ਇੱਕ ਤਾਂ ਇੱਥੇ ਨਿਸ਼ਾਨ ਲਗਾਵਾਂਗੇ, ਚਾਰ ਨਿਸ਼ਾਨ ਲਗਾਵਾਂਗੇ ਤੇ ਆਪਾਂ ਇੱਕ ਹੋ ਗਿਆ। ਇੱਦਾਂ ਹੀ ਇਹਨੂੰ ਇੱਥੋਂ ਫੜ ਲਾਂਗੇ ਤਾਂ ਆਪਾਂ ਦੂਸਰੀ ਸਾਈਡ ਦੇਖਾਂਗੇ, ਇੱਧਰ ਨਿਸ਼ਾਨ ਲਗਾਵਾਂਗੇ। ਹੁਣ ਨਿਸ਼ਾਨ ਨੂੰ ਨਿਸ਼ਾਨ ਦੇ ਨਾਲ ਜੋੜ ਕੇ ਇਸ ਤਰ੍ਹਾਂ ਇੱਧਰ ਨਿਸ਼ਾਨ ਲਗਾਵਾਂਗੇ ਇੱਕ, ਉਸੇ ਤਰ੍ਹਾਂ ਇੱਕ ਇੱਧਰ। ਚਾਰ ਹਿੱਸੇ ਕਰ ਲਏ ਆਪਾਂ ਨੇ ਇਲਾਸਟਿਕ ਦੇ ਇਸ ਤਰ੍ਹਾਂ। ਹੁਣ ਆਪਾਂ ਇਲਾਸਟਿਕ ਦੇ ਜਿਹੜੇ ਚਾਰ ਹਿੱਸੇ ਕਰੇ ਆ, ਇੱਕ ਆਪਾਂ ਮਗਰਲੀ ਸਿਉਣ ਤੇ ਇੱਦਾਂ ਰੱਖ ਲਾਂਗੇ, ਥੋੜਾ ਜਿਹਾ ਕੱਪੜਾ ਆਹ ਵਾਲਾ ਫੋਲਡ ਕਰਾਂਗੇ ਤੇ ਇੱਦਾਂ ਇਲਾਸਟਿਕ ਲਗਾਵਾਂਗੇ। ਨਿਸ਼ਾਨ ਨੂੰ ਸਿਉਣ ਦੇ ਜਮਾ ਉੱਪਰ ਰੱਖਾਂਗੇ ਤੇ ਇਹਦੀ ਕੰਨੀ ਤੇ ਸਿਉਣ ਲਗਾਵਾਂਗੇ, ਇਲਾਸਟਿਕ ਦੀ ਕੰਨੀ ਤੇ। ਥੋੜਾ ਥੋੜਾ ਕੱਪੜਾ ਆਹ ਵਾਲਾ ਜਿਹੜਾ ਉੱਪਰੋਂ ਫੋਲਡ ਕਰ ਲਾਂਗੇ। ਇਲਾਸਟਿਕ ਨੂੰ ਖਿੱਚ ਕੇ ਲਗਾਵਾਂਗੇ, ਕੱਪੜਾ ਨੂੰ ਉੱਦਾਂ ਹੀ ਰਹਿਣ ਦਾਂਗੇ, ਇਲਾਸਟਿਕ ਨੂੰ ਖਿੱਚ ਕੇ ਖਿੱਚ ਕੇ ਨਿਸ਼ਾਨ ਨੂੰ ਆਪਾਂ ਸਿਉਣ ਤੇ ਲੈ ਕੇ ਜਾਵਾਂਗੇ, ਜਿਹੜੀ ਆ ਸਿਉਣ ਆ ਉੱਥੇ ਤੱਕ ਲੈ ਕੇ ਜਾਣਾ ਇਹਨੂੰ।
ਜਦੋਂ ਹੀ ਆਪਾਂ ਸਿਉਣ ਲਗਾਉਣੀ ਹੈ, ਇਹ ਨਿਸ਼ਾਨ ਨੂੰ ਇਹ ਸਿਉਣ ਤੇ ਲੈ ਕੇ ਜਾਣਾ, ਓਨਾ ਟਾਈਮ ਇਹਨੂੰ ਖਿੱਚ ਕੇ ਇਲਾਸਟਿਕ ਨੂੰ ਉੱਥੋਂ ਤੱਕ ਲੈ ਕੇ ਜਾਵਾਂਗੇ ਆਪਾਂ। ਇਲਾਸਟਿਕ ਦੀ ਕੰਨੀ ਕੰਨੀ ਤੇ ਸਿਉਣ ਲਗਾਵਾਂਗੇ। ਆਹ ਦੇਖੋ, ਜਮਾਂ ਇੱਥੋਂ ਤੱਕ ਲੈ ਕੇ ਜਾਵਾਂਗੇ। ਫਿਰ ਇਹ ਜਿਹੜੀ ਇਲਾਸਟਿਕ ਜਿਹੜੀ ਬਿਲਕੁਲ ਸਹੀ ਆ ਜਾਂਦੀ ਹੈ। ਜਿੱਦਾਂ ਦੇਖੋ ਸਾਰੀਆਂ ਸਿਉਣਾਂ ਦੇ ਉੱਪਰ ਆਪਣਾ ਨਿਸ਼ਾਨ ਆਇਆ, ਉਸੇ ਤਰ੍ਹਾਂ ਇੱਦਾਂ ਲਾਸਟ ਵਾਲਾ। ਹੁਣ ਆਪਾਂ ਇਹਨੂੰ ਕੀ ਹੈ, ਇਲਾਸਟਿਕ ਨੂੰ ਇੱਕ ਵਾਰ ਇੱਦਾਂ ਫੋਲਡ ਕਰਾਂਗੇ। ਆਹ ਦੇਖੋ ਇਸ ਤਰ੍ਹਾਂ ਇੱਥੇ ਸਿਉਣ ਲਗਾਵਾਂਗੇ। ਇਹਦਾ ਕੱਪੜਾ ਨਾਲ ਆਪਾਂ ਸੈੱਟ ਕਰੀ ਜਾਵਾਂਗੇ। ਇਸ ਤਰ੍ਹਾਂ ਇਹ ਸਿਉਣ ਉੱਥੋਂ ਤੱਕ ਲਾਵਾਂਗੇ ਜਦੋਂ ਜੇਬ ਆਉਣ ਲੱਗੀ ਫਰੰਟ ਸਾਈਡ ਤੇ ਪਲਾਜੋ ਦੇ, ਉਹਦਾ ਧਿਆਨ ਰੱਖਣਾ ਕਿ ਜੇਬ ਆਪਾਂ ਇਲਾਸਟਿਕ ਦੇ ਇੱਥੇ ਵਿੱਚ ਦੇਣੀ ਆ। ਇਸ ਤਰ੍ਹਾਂ ਜੇਬ ਆ ਗਈ ਆਪਣੀ, ਤਾਂ ਆਪਾਂ ਥੋੜ੍ਹੀ ਸਿਉਣ ਉਹਦੇ ਉੱਪਰ ਲਗਾਵਾਂਗੇ ਜੇਬ ਦੇ। ਇੱਦਾਂ। ਆ ਦੇਖੋ ਇਸ ਤਰ੍ਹਾਂ ਦੇਖੋ ਕਿੰਨੀ ਸਫਾਈ ਦੇ ਨਾਲ ਇਹ ਇਲਾਸਟਿਕ ਹੈ ਜਿਹੜੀ ਪਲਾਜੋ 'ਚ ਪੈ ਗਈ। ਦੇਖੋ ਇੱਧਰ ਆਪਣੀਆਂ ਜੇਬਾਂ ਆ ਗਈਆਂ ਇੱਧਰ ਇਸ ਤਰ੍ਹਾਂ।